ਹਾਂਜੀ, ਕਿਵੇਂ ਹੋ ਸਾਰੇ? ਮੇਰਾ ਨਾਮ ਆਕਾਸ਼ਦੀਪ ਹੈ। ਸੋ ਗੱਲ ਕਰਾਂਗੇ Struggle ਦੀ, ਤਰੱਕੀ ਦੀ। ਜ਼ਿੰਦਗੀ ਦੇ ਵਿੱਚ ਜੇ ਤੁਸੀਂ ਕੁਛ ਬਣਨਾ ਚਾਹੁੰਦੇ ਆ ਤੇ ਉਹਦੇ ਬਾਰੇ ਸੋਚਦੇ ਆ ਤੇ ਹੈ ਨਾ, ਤੇ ਥੋੜ੍ਹਾ ਬਹੁਤ ਇਕੱਲੇ ਰਹਿਣਾ ਸ਼ੁਰੂ ਕਰਨਾ ਪੈਣਾ, ਹੈ ਨਾ। ਜੇ ਤੁਸੀਂ ਇਕੱਲੇ ਰਹਿਣਾ ਸ਼ੁਰੂ ਕਰ ਗਏ ਤਾਂ ਤੁਹਾਡਾ ਰਸਤਾ ਬਣਨਾ ਸ਼ੁਰੂ ਹੋ ਗਿਆ, ਹੈ ਨਾ। ਇਕੱਲੇ ਰਹਿਣਾ ਨਹੀਂ, ਰਸਤਾ ਬਣਨਾ ਨਹੀਂ, ਹੈ ਨਾ। ਘਰ ਤੋਂ ਦੂਰ ਰਹਿ ਨਹੀਂ ਸਕਦੇ ਤੇ ਤੁਹਾਨੂੰ ਚਾਹੀਦੀ Struggle ਆ, ਤੇ Struggle ਹੀ ਮਿਲਣੀ, ਸੌਰੀ, ਹੈ ਨਾ। ਥੋੜ੍ਹੀ ਜਿਹੀ ਕਹਿਣ ਦਾ ਮਤਲਬ ਆ, ਆਪਣੀ ਹਰਕਤਾਂ ਨੂੰ ਥੋੜ੍ਹਾ ਜਿਹਾ ਸਿੱਧਾ ਕਰੋ, ਥੋੜ੍ਹਾ ਇਕੱਲੇ ਰਹਿਣਾ ਸ਼ੁਰੂ ਕਰੋ, ਘਰੋਂ ਦੂਰ ਰਹਿਣਾ ਸ਼ੁਰੂ ਕਰੋ। ਮੇਰੇ ਹਿਸਾਬ ਨਾਲ ਕੋਈ ਨਾ ਕੋਈ ਰਸਤਾ ਨਿਕਲੂਗਾ ਜ਼ਰੂਰ, ਹੈ ਨਾ। ਬਟ ਜੇ ਤੁਸੀਂ ਕਹਿੰਦੇ ਆ ਵੀ ਨਹੀਂ, ਅਸੀਂ ਤਾਂ ਐਂ ਕਰ ਲਵਾਂ, ਉਹ ਨਹੀਂ, ਓਏ ਬੈਠੇ ਰਹੋ ਫਿਰ ਜਿੱਥੇ ਬੈਠੇ, ਹੈ ਨਾ। ਸੋ ਇਕੱਲੇ ਰਹਿਣਾ ਸ਼ੁਰੂ ਕਰੋ, ਰਾਸਤੇ ਆਪਣੇ ਆਪ ਬਣੂਗੇ। ਥੋੜ੍ਹਾ ਘਰ ਤੋਂ ਦੂਰ ਰਹਿਣਾ ਸ਼ੁਰੂ ਕਰੋ, ਹੈ ਨਾ। ਜੇ ਤੁਹਾਨੂੰ ਰੋਟੀ ਵੀ ਟਾਈਮ ਸਿਰ ਚਾਹੀਦੀ ਆ, ਚਾਹ ਵੀ ਟਾਈਮ ਸਿਰ ਚਾਹੀਦੀ ਆ, ਹੈ ਨਾ, ਤਾਂ ਤੁਹਾਨੂੰ ਸੁੱਖ ਚਾਹੀਦਾ ਪ੍ਰੋਪਰ ਸ਼ੁਰੂ 'ਚ ਤੇ ਬਾਅਦ 'ਚ ਵੀ ਥੋੜ੍ਹੇ ਦੁੱਖ ਝੱਲਣੇ ਪੈ ਸਕਦੇ ਮੇਰੇ ਹਿਸਾਬ ਨਾਲ। ਇਸ ਕਰਕੇ ਥੋੜ੍ਹਾ ਜਿਹਾ ਕਸ਼ਟ ਝੱਲ ਲਓ ਅਤੇ ਕਸ਼ਟ ਝੱਲਣ ਤੋਂ ਬਾਅਦ ਤੁਸੀਂ ਆਰਾਮ ਨਾਲ ਜ਼ਿੰਦਗੀ ਜੀ ਸਕਦੇ ਨਾ। ਨਹੀਂ ਤਾਂ ਸਵੇਰੇ ਉੱਠ ਕੇ ਕੰਮ ਕਰਨਾ ਪੈ ਜੂ, ਫਿਰ ਤੁਸੀਂ ਦੇਖੋਗੇ ਇਹ ਕਿਆ ਹੋ ਗਿਆ ਓਏ। ਇਸ ਕਰਕੇ ਥੋੜ੍ਹੇ ਆਪਣੇ ਫੋਰਮੂਲੇ ਚੇਂਜ ਕਰੋ ਅਤੇ ਜ਼ਿੰਦਗੀ ਦੇ ਵਿੱਚ ਜੇ ਆਜ਼ਾਦੀ ਪਾਉਣਾ ਚਾਹੁੰਦੇ ਆ ਤਾਂ ਇਹੋ ਜਿਹੇ ਰਾਸਤੇ ਲੱਭਣੇ ਸ਼ੁਰੂ ਕਰੋ, ਹੈ ਨਾ। ਟ੍ਰੇਡਿੰਗ ਕਰੋ, YouTube ਕਰੋ, ਇੰਸਟਾਗ੍ਰਾਮ ਕਰੋ, ਫੇਸਬੁੱਕ ਕਰੋ, ਔਨਲਾਈਨ ਕੋਰਸ ਬਥੇਰੇ ਆ ਨਾ ਅੱਜ ਕੱਲ੍ਹ, ਤਾਂ ਉੱਧਰ ਨੂੰ ਜਾਓ। ਕਹਿਣ ਦਾ ਮਤਲਬ ਆ ਔਨਲਾਈਨ ਕੋਰਸ ਵੱਲ ਨੂੰ। ਟੈਕਨੋਲੋਜੀ ਆ ਰਹੀ ਆ। ਕੋਲਡ ਹੋਇਆ ਨਾ ਯਾਰ, ਮੈਂ ਵੀਡੀਓ ਬਣਾਉਣੀਆਂ ਬੰਦ ਕਰੀਆਂ ਹੋਈਆਂ ਇਸ ਚੱਕਰ 'ਚ ਹੀ। ਕਹਿਣ ਦਾ ਮਤਲਬ ਇਹ ਆ ਵੀ ਟੈਕਨੋਲੋਜੀ ਵੱਲ ਨੂੰ ਤੁਹਾਨੂੰ ਵਧਣਾ ਪੈਣਾ ਨਾ। ਕਈ ਤੁਸੀਂ ਦੇਖਦੇ ਹੋਣੇ ਆ, ਮੈਂ ਯਾਰ ਮੈਂ ਦਿਹਾੜੀਦਾਰ ਬੰਦਾ ਇੱਕ ਤਰ੍ਹਾਂ ਦਾ ਜੇ ਸੋਚਿਆ ਜਾਵੇ, ਅਤੇ ਮੈਂ ਹੱਥ ਪੈਰ ਮਾਰ ਕੇ ਨੌਕਰੀ ਲਈ। ਪਹਿਲਾਂ ਮੈਂ ਗੌਰਮੈਂਟ ਜੋਬ ਕਰੀ ਆ, ਗੌਰਮੈਂਟ ਵੀ ਨਹੀਂ ਸੀ, ਕੱਚੀ ਪੱਕੀ ਜਿਹੀ ਸੀਗੀ, ਉਹ ਤਾਂ ਪ੍ਰਾਈਵੇਟ ਨਾਲੋਂ ਵੀ ਸਾਲੀ ਘਟੀਆ ਸੀਗੀ। ਅਤੇ ਹੱਥ ਪੈਰ ਮਾਰ ਕੇ ਨੌਕਰੀ ਲਈ, ਥੋੜ੍ਹੇ ਡਿਲੀਵਰੀ ਦਾ ਵੀ ਕੰਮ ਕਰਦਾ ਅਤੇ ਥੋੜ੍ਹੇ ਇੱਧਰੋਂ ਉੱਧਰੋਂ ਸਿੱਖਿਆ ਮੈਂ, ਅਕਲ ਲਈ, ਹੈ ਨਾ।
ਤੇ ਅਕਲ ਉਕਲ ਲੈ ਕੇ ਹੁਣ ਇੱਥੇ ਤੱਕ ਆਏ ਆ। ਮੈਂ ਕੁਛ ਸਭ ਤੋਂ ਬੜੀ ਗੱਲ ਆ ਤੇ ਕੈਮਰੇ ਮੂਹਰੇ ਬੋਲਣਾ ਸਿੱਖਿਆ ਵੀ ਯਾਰ ਕਿਸੇ ਤਰੀਕੇ ਨਾਲ ਬੋਲਣਾ ਸਿੱਖੋ ਬਈ ਯਾਰ ਕੈਮਰੇ ਮੂਹਰੇ, ਹਨਾ। ਤੇ ਬੋਲਣਾ ਵੀ ਮੈਂ ਸਿੱਖ ਗਿਆ। ਤੇ ਮੈਂ ਕੋਈ ਸਕ੍ਰਿਪਟ ਨਹੀਂ ਤਿਆਰ ਕਰਦਾ, ਮੈਂ ਕਿਹਾ ਕੁਛ ਨਾ ਕੁਛ ਬੋਲਣਾ ਤਾਂ ਸ਼ੁਰੂ ਕਰੀਏ, ਕੈਮਰੇ ਮੂਹਰੇ ਬਕ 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 ਕਰਨੀ ਤਾਂ ਸ਼ੁਰੂ ਕਰੀਏ ਤੇ ਹਨਾ, ਉਸ ਤੋਂ ਬਾਅਦ ਹੀ ਫਿਰ ਕੁਛ ਨਾ ਕੁਛ ਲਾਊਂਗਾ ਮੈਂ ਤੇ ਸਕ੍ਰਿਪਟ ਤਿਆਰ ਕਰਿਆ ਕਰੂੰਗਾ। ਫਿਰ ਮੈਂ ਇੱਕ ਹੋਰ ਚੈਨਲ ਖੋਲੂੰਗਾ ਆਪਣਾ, ਟ੍ਰੇਡਿੰਗ ਦੇ ਰਿਲੇਟਡ ਹੋਊਗਾ ਉਹ ਵਾਲਾ, ਤੇ ਉੱਤੇ ਮੈਂ ਆਪਣੀ ਸਕ੍ਰਿਪਟ ਤਿਆਰ ਕਰਕੇ ਹਫ਼ਤੇ 'ਚ ਦੋ ਵੀਡੀਓ ਪਾਇਆ ਕਰੂੰਗਾ ਘੈਂਟ ਗੱਡਮੀਆਂ। ਤੇ ਉਹਦੇ ਚੱਕਰ 'ਚ ਥੋੜਾ ਮੈਂ ਇਹ ਲਰਨਿੰਗ ਲੁਰਨਿੰਗ ਕਰਦਾ ਰਹਿੰਦਾ। ਮੈਂ ਕਿਹਾ ਕੁਛ ਨਾ ਕੁਛ ਚਲਾਉਣਾ ਚਾਹੀਦਾ ਹੈ ਨਾ YouTube ਤੇ, ਤੇ ਇਸ ਕਰਕੇ ਆਪਾਂ ਆ ਜੀਦਾ ਹੈ ਨਾ। ਇਹ ਰਹੀ ਸਾਡੀ ਅੱਜ ਦੀ ਵੀਡੀਓ। ਤੇ ਜ਼ਿੰਦਗੀ ਦੇ ਵਿੱਚ ਜੇ ਕੁਛ ਕਰਨਾ ਤੇ ਯਾਰ ਥੋੜਾ ਬਹੁਤ ਘਰੋਂ ਖਿਸਕਣਾ ਪੈਣਾ, ਥੋੜਾ ਬਹੁਤ ਭੁੱਖਾ ਵੀ ਰਹਿਣਾ ਪੈ ਸਕਦਾ ਕੰਮ ਦੇ ਚੱਕਰ 'ਚ, ਹੈ ਨਾ। ਤੇ ਥੋੜਾ ਬਹੁਤ ਕਸ਼ਟ ਵੀ ਆ ਸਕਦਾ ਸਰੀਰ ਨੂੰ, ਹੈ ਨਾ। ਤੇ ਥੋੜੇ ਕਹਿਣ ਦਾ ਮਤਲਬ ਆ, ਤੰਗ ਹੋਣਾ ਸਿੱਖੋ ਮਾੜਾ ਜਿਹਾ। ਤੇ ਜੇ ਤੁਸੀਂ 30 ਸਾਲ ਤੋਂ, 25 ਸਾਲ ਤੋਂ ਪਹਿਲਾਂ ਪਹਿਲਾਂ ਜੇ ਤੰਗ ਕਿਤੇ ਹੋ ਗਏ ਨਾ, ਤੇ ਆਉਣ ਵਾਲਾ ਟਾਈਮ ਤੇ ਜਾਓਗੇ ਤੁਸੀਂ ਫਿਰ, ਹੈ ਨਾ। ਤੇ ਮੈਂ ਵੀ ਹੁਣ ਥੋੜਾ ਪੈਸੇ ਦੇ ਪਿੱਛੋਂ ਘਟ ਗਿਆ, ਕਮਾਈ ਕਮੂਈ ਘਟਾਤੀ। ਮੈਂ ਹੁਣ ਆਪਣਾ ਘੁੰਮਣਾ ਫਿਰਨਾ ਸ਼ੁਰੂ ਕਰਨ ਲੱਗਾ। ਮੇਰੇ ਕਰਜ਼ੇ ਸੀਗੇ, ਮੈਂ 3-4 ਸਾਲ ਲੱਗ ਗਏ ਮੈਨੂੰ ਕਰਜ਼ਾ ਲਾਹੁੰਦੇ ਲਾਹੁੰਦੇ। ਤੇ ਕੋਈ ਗੱਲ ਨਹੀਂ, thank you ਜਿਨ੍ਹਾਂ ਨੇ ਨਹੀਂ ਹੈਲਪ ਕੀਤੀ, ਜਿਨ੍ਹਾਂ ਨੇ ਕੀਤੀ ਤਾਂ ਚਲੋ ਨਹੀਂ ਕਿਸੇ ਨੇ ਨਹੀਂ ਕੀਤੀਆਂ ਤਾਂ ਕਿਸੇ ਨੇ ਵੀ ਨਹੀਂ ਉਹ। ਤੇ ਠੀਕ ਹੈ ਜੀ, thank you. ਅੱਜ ਲਈ ਇੰਨੀ ਅਬਲੀ ਟਬਲੀ ਜਬਲੀ। ਤੇ ਫੇਰ ਕੁਛ ਨਾ ਕੁਛ ਦਿਮਾਗ 'ਚ ਆਇਆ ਨਾ ਆਇਆ, ਮੇਰਾ ਫੋਨ ਭਰਿਆ ਪਿਆ ਸੀ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾ ਪਾ ਰਿਹਾ ਸੀ ਯਾਰ। ਤੇ ਹੁਣ ਮੈਂ ਵੀਡੀਓ ਕੁਛ ਨਾ ਕੁਛ ਬੋਲਿਆ ਕਰੂੰਗਾ, ਹਨਾ। ਵਧੀਆ ਗੱਲਾਂ ਵੀ ਆਉਂਗੀਆਂ, ਪਹਿਲਾਂ ਡਾਇਰੀ ਲਿਖੂੰਗਾ, ਫਿਰ ਮੈਂ ਵਧੀਆ ਗੱਲਾਂ ਬੋਲਿਆ ਕਰੂੰਗਾ। ਚਾਹੇ ਮੇਰੀ ਗੱਲ 'ਚੋਂ ਕੁਛ ਨਹੀਂ ਅੱਜ ਨਿਕਲਿਆ, ਕੋਈ ਗੱਲ ਨਹੀਂ, ਹਲੇ ਤਾਂ ਬਿਗਨਰ ਆ, ਹੌਲੀ ਹੌਲੀ ਦੇਖੀਂ ਧਮਾਲ ਪਾਉਂਦਾ ਮੈਂ। ਠੀਕ ਹੈ, thank you. ਸਾਡੀ ਵੀਡੀਓ ਜੇ ਕਿਸੇ ਨੇ ਇੱਥੇ ਤੱਕ ਦੇਖੀ ਤਾਂ ਕੰਮ ਦੀ ਗੱਲ ਵਿੱਚੋਂ ਨਿਕਲ ਆਉਂਦੀ ਹੁੰਦੀ ਕਿਸੇ ਦੀ ਵੀਡੀਓ, ਮੇਰੀ ਨਹੀਂ ਹੈ, ਮੈਂ ਕਿਸੇ ਦੀ ਵੀ, ਮੈਨੂੰ ਕੰਮ ਦੀ ਗੱਲ ਨਾ ਵੀ ਲੱਗੇ ਨਾ, ਮੈਂ ਪੂਰੀ ਵੀਡੀਓ ਜ਼ਰੂਰ ਦੇਖਦਾ ਵੀ ਯਾਰ ਬੰਦੇ ਨੇ ਕੁਛ ਨਾ ਕੁਛ ਗੱਲ ਕਹੀ ਹੋਊਗੀ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਲਿਆ ਸਕਦੀ ਆ। ਤੇ ਇਸ ਕਰਕੇ ਸੋ ਗੱਲ ਪੂਰੀ ਸੁਣਨ ਦੀ ਕੋਸ਼ਿਸ਼ ਕਰਿਆ ਕਰੋ ਤੇ ਕੋਈ ਇੱਕ ਗੱਲ ਇਹੋ ਜਿਹੀ ਹੁੰਦੀ ਜਿਹੜੀ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਕਰ ਸਕਦੀ ਹੈ। ਠੀਕ ਹੈ ਜੀ, so thank you, welcome next video ਲਈ। ਤੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ। ਤੇ ਸਾਡੀਆਂ ਵੀਡੀਓ ਇਦਾਂ ਹੀ ਆਉਂਦੀਆਂ ਰਹੂਗੀਆਂ। ਸਾਨੂੰ ਕੋਈ ਲਾਈਕ ਕਮੈਂਟ ਕਰੇ ਨਾ ਕਰੇ, ਸਾਨੂੰ ਕੋਈ ਫਰਕ ਨਹੀਂ ਪੈਣਾ, ਠੀਕ ਹੈ ਨਾ। ਤੇ ਆਪਾਂ ਲੱਗੇ ਰਹਿਣਾ, ਨਹੀਂ ਹਟਣਾ। ਠੀਕ ਹੈ, thank you.